ਆਂਦਾ ਹੀ ਰਹਿੰਦਾ, ਆਪਾਂ ਇਕੱਠੇ ਹੀ ਰਹਿੰਦੇ ਆ ਜ਼ਿਆਦਾ।
ਸਕਾ ਜੀਜਾ?
ਹਾਂਜੀ।
ਤੇ ਤੇਰਾ ਮੋਬਾਈਲ ਕਿੱਥੇ ਹੈਗਾ?
ਮੇਰੇ ਕੋਲ ਮੋਬਾਈਲ ਨਹੀਂ ਹੈਗਾ ਸਰ। ਮੈਂ ਕਰਦੀ ਨਸ਼ਾ, ਮੈਂ ਵੇਚਦਾ ਗਾ। ਸਿੱਧੀ ਜਿਹੜੀ ਗੱਲ ਆ, ਮੈਂ
ਤੁਸੀਂ ਕਰਦੇ ਹੋ ਤੇ ਉਹ ਵੇਚਦਾ ਆ?
ਨਹੀਂ ਨਹੀਂ, ਆਪਾਂ ਦੋਨੋਂ ਨਸ਼ਾ ਹੀ ਕਰਦੇ ਆ।
ਅੱਛਾ, ਦੋਨੋਂ ਨਸ਼ਾ ਕਰਦੇ ਹੋ।
ਹਾਂਜੀ, ਇਸ ਕਰਕੇ ਉਹ ਮੈਂ
ਕਿਹੜਾ ਨਸ਼ਾ ਕੀਤਾ ਭੈਣ ਜੀ?
ਚਿੱਟਾ ਸਰ।
ਨਸ਼ਾ ਲਿਆਂਦੇ ਕਿੱਥੋਂ ਤੁਸੀਂ? ਨਸ਼ਾ ਲਿਆਂਦੇ ਕਿੱਥੋਂ, ਇਹ ਦੱਸੋ।
ਨਵੀਂ ਬਾਦੀ।
ਨਵੀਂ ਬਾਦੀ ਬੈਂਕ ਕਲੋਨੀ ਤੋਂ?
ਨਹੀਂ, ਨਵੀਂ ਨਵੀਂ ਬਾਦੀ ਸ਼੍ਰੀ ਹਰਗੋਬਿੰਦਪੁਰ ਰੋਡ ਤੇ।
ਉਧਰ ਜੇ।
ਨਾਮ ਕੀ ਜਿਹਦੇ ਕੋਲ ਨਸ਼ਾ ਲੈਂਦੇ ਹੋ?
ਉਮਰਪੁਰੇ ਤੋਂ, ਸ਼੍ਰੀ ਹਰਗੋਬਿੰਦਪੁਰ ਰੋਡ ਤੋਂ।
ਜਿਹਦੇ ਜਿਹੜਾ ਨਸ਼ਾ ਵੇਚਦਾ?
ਨਾਮ ਕੀ ਹੈ?
ਹਾਂਜੀ।
ਨਹੀਂ, ਨਵੀਂ ਬਾਦੀ, ਨਵੀਂ ਬਾਦੀ ਤੋਂ ਕਿੰਨਾ ਕੁ ਲਿਆਂਦੇ ਹੋ ਨਸ਼ਾ?
ਸਰ, ਇੱਕ ਬੈਟ ਤਿੰਨ ਸੌ ਵਾਲੀ।
ਇੱਕ ਬੈਟ?
ਹਾਂਜੀ।
ਕਿੰਨੇ ਬੈਟ ਲਗਾ ਲੈਂਦੇ ਹੋ ਦਿਹਾੜੀ ਦੇ?
ਇੱਕ ਦੋ।
ਉਹ ਜਿਹੜੇ ਵੇਚਦੇ ਨੇ, ਉਹਨਾਂ ਦਾ ਨਾਂ ਕੀ ਜੇ?
ਪ੍ਰੈਗਾ ਖਾ ਲੈਂਦੀ ਨਾ ਜ਼ਿਆਦਾ ਮੈਂ।
ਅੱਛਾ, ਪ੍ਰੈਗਾ ਵੀ ਖਾਂਦੇ ਹੋ? ਕਿੱਥੋਂ ਲੈਂਦੇ ਜੇ?
ਨਹੀਂ ਸਰ, ਉੱਪਰ ਐਵੇਂ ਜਾਵਾਂ ਮੈਂ? ਦੱਸੋ ਇਹ ਕਿਵੇਂ ਦੀ ਗੱਲ ਹੋਈ?
ਪ੍ਰੈਗਾ ਕਿੱਥੋਂ ਲੈਂਦੇ ਜੇ?
ਤੁਸੀਂ ਸਾਰੇ ਜੈਂਟਸ ਹੋ, ਮੈਂ ਲੇਡੀ।
ਆਪਣਾ ਜਲੂਸ ਨਾ ਕਢਾਈ ਤੇ ਬੈਗ ਗੱਲ ਕਰ।
ਤੁਸੀਂ ਸਾਰੇ ਜੈਂਟਸ ਹੋ, ਮੈਂ ਲੇਡੀ ਆ।
ਮੈਂ ਤਾਂ ਹੀ ਕਹਿਣਾ ਅੱਜ ਉੱਪਰ ਉੱਥੇ ਤੇਰੇ ਨਾਲ।
ਉੱਪਰ ਕਿਉਂ ਆਵਾਂ ਮੈਂ ਸਰ?
ਤੇਰੇ ਮੇਰੀ ਗੱਲ ਸੁਣ ਲੈ ਫਿਰ।
ਮੇਰੀ ਗੱਲ ਆ ਜਾਓ ਫਿਰ, ਸਿੱਧੀ ਗੱਲ ਆ ਜਾਓ।
ਲੈ ਜਾ ਹੁਣ ਫੜ ਕੇ ਵੀ।
ਅੱਛਾ, ਨਾਲ ਆ ਮੁੰਡਾ।
ਫੜ ਕੇ ਚੱਲੋਗੇ।
ਓਕੇ।
ਤੇਰੇ ਕੰਨ ਤੇ ਬੁਲਾਵਾ।
ਕੀ ਹੋਇਆ? ਮੇਰੀ ਸੁਣ ਲੈ ਗੱਲ।
ਬਈ, ਅਹ, ਤੁਸੀਂ ਵੀ ਨਸ਼ਾ ਕੀਤਾ? ਤੁਸੀਂ ਵੀ ਨਸ਼ਾ ਕੀਤਾ?
ਨਹੀਂ ਭਾਜੀ, ਮੈਂ ਨਹੀਂ ਨਸ਼ਾ ਕੀਤਾ। ਹਾਂਜੀ।
ਉਹ ਕਹਿੰਦੇ ਕੀਤਾ ਆ।
ਕੌਣ? ਨਹੀਂ ਨਹੀਂ ਭਾਜੀ।
ਉਹ ਕਹਿੰਦੇ ਇਕੱਠੇ ਹੀ ਲਾ
ਇੱਕ ਮਿੰਟ, ਇੱਕ ਮਿੰਟ, ਕੀ ਲੱਗਦੇ ਤੁਹਾਡੇ?
ਹਾਂਜੀ, ਇਹ ਭਾਜੀ ਮੇਰੀ ਸਾਲੀ ਹੈ।
ਅੱਛਾ, ਕਰ ਲਓ ਕੋਈ ਗੱਲ।
ਕਲਾਸ ਵੀ ਆ ਸਰ। ਯਾਰ ਨਾ ਕਰ ਯਾਰ।
ਉਹ ਉੱਤੇ ਬਹਿ ਕੇ ਗੱਲ ਕਰ ਲੈ, ਐਵੇਂ ਤਮਾਸ਼ਾ ਨਾ ਲਾ।
ਸਰ, ਬਹਿ ਕੇ ਕਿੱਦਾਂ ਗੱਲ ਕਰਾਂ?
ਮੈਂ ਕਿਹਾ ਫਿਰ ਐਵੇਂ ਤੈਨੂੰ-
ਕੋਈ ਲੇਡੀ ਨਹੀਂ ਹੈਗੀ, ਇਵਨ ਇਹਦੀ ਵਾਈਫ ਨਹੀਂ ਹੈਗੀ। ਇਹਨੂੰ ਕਿ ਆਪਣੀ ਵਾਈਫ ਨੂੰ ਫੋਨ ਲਾ ਦੇ।
ਸਵੇਰ ਦੀ ਉਹਦੇ ਨਾਲ ਚੱਲ, ਵਾਈਫ ਨੂੰ ਫੋਨ ਕਰ ਲੈਂਦੇ ਚੱਲ।
ਸਵੇਰ ਦੀ ਨਹੀਂ ਸਰ, ਆ ਹੁਣੇ ਹੀ ਗੱਲ ਹੋਈ ਆ।
ਚੱਲ ਆ ਫਿਰ, ਉਹਨੂੰ ਵਾਈਫ ਨੂੰ ਸੱਦ ਲੈਂਦੇ ਅਸੀਂ।
ਸਵੇਰ ਦਾ।
ਆਹ ਦੇਖੋ ਬਟਾਲਾ ਬੱਸ ਸਟੈਂਡ ਦਾ ਹਾਲ, ਜਿੱਥੇ ਇੱਕ ਪਾਸੇ ਪੁਲਿਸ ਪ੍ਰਸ਼ਾਸਨ ਔਰ ਸਾਰੇ ਕਹਿੰਦੇ ਨੇ ਕਿ ਨਸ਼ਾ ਅਸੀਂ ਖਤਮ ਕਰ ਦਿੱਤਾ। ਆਹ ਦੇਖੋ ਨਸ਼ੇ ਦਾ ਹਾਲ।
ਜੀ ਹਾਂ, ਸੌਰੀ।
ਮੈਂ ਪ੍ਰੈਸ ਤੋਂ ਹਾਂ। ਮੇਰੇ ਨਾਲ ਹਾਂਜੀ।
ਪ੍ਰੈਸ ਤੇਰੀ?
ਆਹ ਦੇਖੋ, ਹੈਲੋ, ਇੰਡੀਅਨ ਜਰਨਲਿਸਟ ਐਸੋਸੀਏਸ਼ਨ ਦਾ ਮੈਂ ਨਾ
ਉਹਦੀ ਆਵਾਜ਼।
ਮੈਂ ਨਾ ਮੇਰੇ ਨਾਲ ਨਹੀਂ ਗੱਲ ਕਰਨੀ ਫਾਲਤੂ।
ਅਸੀਂ ਸਾਰਾ ਅੱਜ I T college ਹੈ, I T college ਲੱਗਾ।
ਉਹ ਯਾਰ ਨਹੀਂ ਬੱਪੀ।
ਕਪਿਲ ਮੈਨੂੰ ਕਹਿੰਦੇ ਕਿ ਤੂੰ ਕਿੱਥੋਂ ਆ? ਮੈਂ ਕਿਹਾ ਮੈਂ ਪ੍ਰੈਸ ਤੋਂ।
ਦੱਸੀ ਆ ਭਾਜੀ।
ਬਾਬਾ ਜੀ, ਐਸਐਚਓ ਸਾਹਿਬ ਨੂੰ ਕਰਤਾ ਫੋਨ, ਆਉਣ ਲੱਗੇ।
ਸਭ ਕੀ ਗੱਲ ਹੋਈ?
ਐਸਐਚਓ ਸਾਹਿਬ ਆਉਣ
ਸਭ
ਉਹਨਾਂ ਉਹਨਾਂ ਗੜੀ ਪ੍ਰੈਸ ਤੋਂ ਮੈਂ ਵਿਖਾ
ਹੈ ਉਹ ਭੱਜ ਗਿਆ ਜਾਂਦਾ।
ਆਹੋ, ਨਹੀਂ ਆ ਫੋਨ।
ਪੜਦਾ ਆਉਂਦੀ ਆ, ਉਹਦਾ ਕੀ ਘਰ ਪਤਾ ਦੱਸ ਦੱਸੂਗਾ ਆਪੇ। ਪਤਾ ਨਹੀਂ ਕੀ ਗੱਲ ਹੋਈ, ਕੁੜੀ ਹੈ ਪਾਉ ਏਦਾਂ ਤੇ ਲਾ ਦਿੰਦੇ ਆ ਭਾਜੀ। ਸਰ, ਮੈਂ ਰੋਡ ਵਿੱਚ ਹੀ ਡਰਾਈਵਰ ਹਾਂ। ਸਰ, ਕੀ ਗੱਲ ਹੋਈ ਭਾਜੀ?
ਯਾਰ, ਕੀ ਹੋਇਆ?
ਆਹ, ਕਿਹੜੀ ਵਾਸਤੇ
ਮੈਂ ਕਿਹਾ ਚਲੋ ਪਰ
ਕੋਈ ਗੱਲ ਨਹੀਂ।
ਉਹਨੇ ਕਿੱਥੇ ਜਾਣਾ?
ਉਹਨਾਂ ਜਾਣਾ ਕਿਤਾ।
ਉਹ ਭਾਜੀ ਨਸ਼ੇ 'ਚ ਬੋਲੋ।
ਨਸ਼ੇ 'ਚ ਫੁੱਲ ਆ।
ਹੁਣ ਕਿੱਥੇ ਜਾਣਾ?
ਆਹ ਦੇਖੋ ਜੀ, ਬਟਾਲਾ ਪੁਲਿਸ ਹਾਲ ਆਹ ਦੇਖ ਲਓ, ਫੁੱਲ ਬੜਾ ਫੁੱਲ ਨਸ਼ੇ ਵਿੱਚ ਫੁੱਲ, ਜਿੱਥੇ ਕਹਿੰਦੇ ਪ੍ਰਸ਼ਾਸਨ ਕਹੀ ਜਾਂਦੇ, ਇੱਕ ਪਾਸੇ ਕਹੀ ਜਾਂਦਾ।
ਉਹ ਫੜ ਲੈਂਦਾ। ਮੈਂ ਕਿਹਾ ਬਾਬਾ ਜੀ, ਕੀ ਹੋ ਗਿਆ?
ਸਾਨੂੰ ਗੱਲ ਕਰ ਲੈਂਦੇ ਫਿਰ।
ਮੈਂ ਕਿਹਾ ਕਰ ਲਓ ਗੱਲ, ਦੱਸੋ।
ਆ ਬੰਦ ਕਰੋ।
ਹਾਂ, ਇੱਧਰ
ਪੰਜ ਮਿੰਟ
ਭਾਜੀ ਭਾਜੀ ਮੈਨੂੰ ਇੱਕ ਗੱਲ ਦੱਸੋ ਨਾ, ਅਸੀਂ ਪ੍ਰੈਸ ਤੋਂ ਆ।
ਇਹ ਕੰਮ ਨਾ ਕਰਿਆ।
ਕੋਈ ਗੱਲ ਨਹੀਂ, ਵੀਡੀਓ ਕਰ ਲਈ ਬਸ, ਅਸੀਂ ਖਬਰ ਭੇਜਣੀ ਹੀ ਕਰਨਾ।
ਕੋਈ ਗੱਲ ਨਹੀਂ।
ਕੀ ਹਾਲ ਸਾਹਿਬ?
ਮੈਂ ਕੋਈ ਗੱਲ
ਭਾਈ, ਮੈਂ ਤਾਂ ਅੰਮ੍ਰਿਤਸਰ ਜਾਣ ਡਿਆ ਭਾਜੀ, ਮੈਂ ਤੇ ਉੱਦਾਂ ਮੇਰੇ ਲਾਗੇ ਖਲੋ ਗਈ।
ਇਹ ਵੀਰ ਨਾਲ ਲੈ ਕੇ ਜਾਂਦਾ ਸੀ
ਭਾਈ, ਮੈਂ ਇਹ ਆਉਂਦੇ ਮੈਂ
ਇਹ ਵੀਰ ਨਾਲ ਲੈ ਕੇ ਜਾਂਦਿਆ ਸੀ, ਇਹ ਵੀਰ ਵਾਰ-ਵਾਰ ਪੰਗੇ ਲੈਂਦੇ ਸੀ ਉਹਦੇ ਨਾਲ।
ਉਹਦਾ ਦਿਮਾਗ 'ਚ ਨੁਕਸ ਮੇਰੇ ਤੋਂ ਕਿੱਥੇ ਗਿਆ?
ਕਹਿੰਦੇ ਉਹਦੇ ਦਿਮਾਗ 'ਚ ਨੁਕਸਾ, ਉਹਨੇ ਮੈਨੂੰ ਦੱਸਿਆ ਵੀ।
ਮੈਂ ਤੇ ਅੱਧੇ ਘੰਟੇ ਦਾ ਉਹਦੇ ਮਗਰ ਲੱਗਾ, ਮੈਂ ਅੱਧੇ ਘੰਟੇ ਦਾ ਮਗਰ ਲੱਗਾ, ਕਹਿੰਦਾ ਉਹਦੇ ਦਿਮਾਗ 'ਚ ਨੁਕਸ ਵਾ।
ਇਹ ਮਗਰ ਮਗਰ ਭਾਜੀ ਕੁਛ ਨਹੀਂ ਲੱਗਾ ਵੀਰ ਮੈਂ।
ਨਸ਼ਾ ਖਵਾਇਆ ਇਹਨਾਂ ਨੇ ਕੁੜੀ ਨੂੰ ਕੋਈ? ਨਸ਼ਾ ਖਵਾਇਆ।
ਨਸ਼ਾ ਖਵਾਇਆ ਕੁੜੀ ਨੂੰ।
ਉਹਨੇ ਉਹਨੇ ਉਹਨੂੰ ਨਸ਼ਾ ਖਵਾਇਆ, ਉਸ ਮੁੰਡੇ ਨੇ ਉਹਨੂੰ ਨਸ਼ਾ ਖਵਾਇਆ, ਉਸ ਮੁੰਡੇ ਨੇ ਉਹਨੂੰ ਨਸ਼ਾ ਖਵਾਇਆ ਇਹਨੂੰ।
ਉਹ ਕਹਿੰਦਾ ਪਿਆ ਦਿਮਾਗ 'ਚ ਨੁਕਸ ਵਾ।
ਆਹ ਤੇ ਗੱਲ ਤੇ ਕਰੀਏ।
ਹਾਂਜੀ ਹਾਂਜੀ।
ਟਾਲ ਸਾਹਿਬ, ਅੰਮ੍ਰਿਤਸਰ ਰੋਡ ਤੇ ਆ, ਗੁਰਦਾਸਪੁਰ ਦੇ ਜਿੱਥੋਂ ਬੱਸਾਂ ਨਿਕਲਦੀਆਂ ਜੇ,
ਇਹ ਕੌਣ ਵੇਖਦਾ ਵਾ?
ਜਿੱਧਰ ਜਿੱਧਰੋਂ ਗੁਰਦਾਸਪੁਰ ਵਾਲੀਆਂ ਬੱਸਾਂ ਨਿਕਲਦੀਆਂ।
ਸਾਡੇ ਕੰਮ ਹੋਣਾ ਗਿਆ ਬਾਹਰ ਕੀ ਹੈ, ਬਾਹਰ ਕੀ ਉਹ ਕੀ ਵੀਡੀਓ ਕੀ ਤੇ ਇਹ
ਜਲਦੀ ਆ।
ਉੱਥੇ ਬਹਿ ਕੇ ਗੱਲ ਕਰੋ, ਆਜੋ।
ਆਜੋ, ਨਹੀਂ ਕਰੀਦਾ ਹੁੰਦਾ ਬਹੁ, ਕੋਈ ਵੀ ਹੋਵੇ ਸਾਡਾ ਕੋਈ ਇਹਨੇ ਬਾਰੇ ਚੰਗਾ ਨਹੀਂ ਲੱਗੀਦਾ।
ਉਹ ਨਹੀਂ, ਹੋਰ ਨਾ ਕੋਈ ਵੀ ਆਓ ਮਗਰ, ਬਾਕੀ ਜਾਓ ਵੇਖੋ ਕਿੱਥੇ ਜਾਣਾ।
ਹਾਂ, ਬਾਕੀ ਜਾ ਵੀਡੀਓ ਵਾਲੇ।
ਚੱਲ ਲੱਗ ਜਾ ਇਤਰਾਜ਼। ਕੌਣ ਦੱਸ, ਨਵੀਂ ਗੱਲ ਲੱਗਾ ਸੁਣਾਉਣ ਤੋਂ।
ਕੀ?
ਮੇਰੇ ਨਾਲ ਗੱਲ ਕਰਨ ਦੇ ਆ ਮਹਾਰਾਜ।
ਕਿਹੜੀ ਨਵੀਂ ਗੱਲ ਹੈ?
ਉਹ ਕੋਈ ਗੱਲ ਕਰਨ ਦੇ ਆ, ਮੈਂ ਉਹਦਾ ਜਵਾਬ ਦਿੱਤਾ।
ਉਹ ਸਰ ਉਹਨਾਂ ਨਾਲ ਗੱਲ ਕਰਦੇ ਆ।
ਬਾਬਾ ਜੀ, ਕੀ ਹੋ ਗਿਆ, ਕੀ ਹੈ? ਆ ਕੁੜੀ ਜੇ ਮੁੰਡਾ ਫੜ ਕੇ ਲੈ ਗਏ ਨੇ ਅੰਦਰ ਨਾਲ।
ਮੁੰਡਾ ਕਿੱਥੇ ਬੱਸ ਸਟੈਂਡ?
ਮੁੰਡਾ ਲੈ ਗਏ, ਉਹ ਲੈ ਗਏ ਨਾ, ਮੁਲਾਜ਼ਮ ਲੈ ਗਏ।
ਉਹ ਫੜ ਲਿਆ, ਕਿੱਥੇ ਦੌੜ ਗਿਆ ਪਹਿਲਾਂ? ਐਸਐਚਓ ਵੀ ਪਹੁੰਚਿਆ। ਆਹੋ, ਮੈਨੂੰ ਪਤਾ, ਭੱਜ ਗਿਆ ਬਾਬਾ ਜੀ, ਮੈਂ ਵੀ ਉੱਥੇ ਹੀ ਉਦੋਂ ਦਾ।
ਸਤਾਹਠ ਨੰਬਰ ਗੱਡੀ ਦਾ ਜੋ ਤੇ ਬੁੱਢਾ ਟੋਲ ਪਿਆ ਤੇ ਤੁਹਾਨੂੰ ਪੰਜਾਹ ਦਾ ਟਾਈਮ ਦਿੱਤਾ ਵਾ, ਉੱਥੇ ਗੋਰੇ ਦੇ ਢਾਬੇ ਤੇ ਖਲੋ ਜਿਓ।
ਬਾਕੀ
ਉਹ ਟੂਲ ਪਲਾਜ਼ਾ ਲੰਘ ਹੋਣ ਲੱਗੀ ਆ ਮੋਟਰ ਗੱਡੀ।
ਆਪਣੇ ਆਪ ਨੂੰ ਫੋਨ ਕਰਕੇ ਕਹਦੀ ਕਿ ਮੈਂ ਨਾਲ ਆ। ਉਹ ਆ ਮੈਨੂੰ ਬਾਰ ਬਾਰ ਫੋਨ ਕਰੀ ਜਾਂਦੀ ਵੀ।
ਆ ਉਹ ਪਤਾ ਕੀ ਆ, ਉਹ ਸਵਾਰੀਆਂ ਥੋੜੀਆਂ ਸੀ ਤੇ ਇੱਕ ਗੱਡੀ ਲਿਆਂਦੀ,
ਭਾਬੀ ਦਾ ਨੰਬਰ ਬੋਲਿਓ ਜੇ।
ਅਠੱਤਰ ਇੱਕ ਸੌ ਬਤਾਲੀ
ਇੱਕ ਇੱਕ ਬੰਦ ਕਰਤੀ ਇੱਥੇ।
ਇੱਕ ਸੌ ਹਾਂਜੀ।
ਬਤਾਲੀ ਜ਼ੀਰੋ ਉਹ ਵਿਖਵਾ ਪਹਿਲਾਂ।
ਆਹੋ, ਛਿਹੱਤਰ ਸਤਾਹਠ ਨੰਬਰ ਆ ਗੱਡੀ ਦਾ, ਚੇਤੇ ਰੱਖਿਓ।
ਕਦਮਾਂ ਬੁਲਾ ਲਿਆ।
ਹਾਂਜੀ।
ਭਾਜੀ, ਲੱਤ ਵੀ ਜੋੜ ਲੈ ਲਿਓ ਬਾਅਦ।
ਇਹ ਕੌਣ ਹੈ ਨਾਲ ਤੇਰੇ? ਨਾਲ ਕੌਣ ਹੈ?
ਸਾਡੇ ਘਰ ਦੇ ਛੋਟੀ ਭੈਣ ਦਾ
ਹੈ? ਕੀ ਨਾਮ ਦਾ
ਸ਼ਮਸ਼ੀਰ ਸ਼ਮਸ਼ੀਰ ਸਿੰਘ।
ਹੈ? ਤੁਹਾਡਾ ਕੀ ਨਾਮ?
ਨਾ ਗਿਆ।
ਕਿੱਥੋਂ ਆਏ ਤੁਸੀਂ?
ਹਾਂਜੀ, ਘਰੋਂ ਹੀ ਆਏ ਫਿਲਹਾਲ ਤੇ।
ਨਹੀਂ ਆਏ ਕਿੱਥੋਂ ਜਾ
ਘਰੋਂ ਹੀ ਕਹਿੰਦੀ ਨਾ ਬਈਆਂ ਇਹ ਕਹਿੰਦਾ ਅੰਮ੍ਰਿਤਸਰ
ਤੁਸੀਂ?
ਕੱਟ ਦੇ, ਕੱਟ ਦੇ।
ਨਹੀਂ ਜਾਣਾ।
ਚਲਾਉਂਦੇ ਕਰਨ ਦੇ ਉਹਨਾਂ ਉਹਨਾਂ ਵੀਡੀਓ।
ਘਰੇ ਕੋਈ ਵੀ ਨਹੀਂ ਹੈਗਾ। ਨਹੀਂ ਹੈ।
ਘਰੇ ਕੋਈ ਨਹੀਂ ਹੈ? ਤੇ ਤੇਰਾ ਕੀ ਲੱਗਦਾ ਜੀਜਾ?
ਹਾਂਜੀ।
ਇਹ ਕੀ ਘਰ ਵਾਲੀ
ਇਹ ਭਾਈ ਹੋਏਗੀ।
ਯਾਰ।
ਭਾਈ ਹੋਏਗੀ।
ਤੁਹਾਡੇ ਘਰ ਕਿਵੇਂ ਆਇਆ?
ਹਾਂਜੀ, ਇਹ ਆਉਂਦਾ ਹੀ ਰਹਿੰਦਾ, ਆਪਾਂ ਇਕੱਠੇ ਹੀ ਰਹਿੰਦੇ ਹਾਂ।
ਤੁਹਾਡੇ ਘਰ ਸਕਾ ਜੀਜਾ?
ਹਾਂਜੀ।
ਤੇਰਾ ਮੋਬਾਈਲ ਕਿੱਥੇ ਹੈਗਾ?
ਮੇਰੇ ਕੋਲ ਮੋਬਾਈਲ ਨਹੀਂ ਹੈਗਾ। ਮੈਂ ਕਰਦੀ ਨਸ਼ਾ ਬਹੁਤ ਕਰਦਾ, ਸਿੱਧੀ ਜਿਹੜੀ ਗੱਲ ਹੈ। ਨਹੀਂ ਨਹੀਂ, ਪਤਾ ਨਾ ਨਸ਼ਾ ਕਰਦੇ।
ਆ ਜਾਓ, ਆ ਜਾਓ ਇੱਧਰ।
ਹਾਂ, ਇਸ ਕਰਕੇ ਉਹ ਮੈਂ
ਆ ਜਾਓ। ਕਿਹੜਾ ਨਸ਼ਾ ਕੀਤਾ ਭੈਣ ਜੀ?
ਤੇ ਤੇ ਨਸ਼ਾ ਲਿਆਂਦੇ ਕਿੱਥੋਂ?
ਸਰ।